जी, इसका और कितने मामले इस पर दर्ज हैं?
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਅੰਤਰਗਤ ਸਾਨੂੰ ਨਗਰ ਨਿਗਮ ਜਲੰਧਰ ਤੋਂ ਦੋ ਜਨਵਰੀ ਨੂੰ ਇੱਕ ਪੱਤਰ ਮੌਸੂਲ ਹੋਇਆ ਸੀਗਾ ਕਿ ਹਾਊਸ ਨੰਬਰ ਪੈਂਹਠ ਜਿਹੜਾ ਰਾਜਨ ਨਗਰ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਪੈਂਦਾ ਵੈ, ਇਹਨਾਂ ਨੇ ਅਨਅਧਿਕਾਰਿਤ ਉਸਾਰੀ ਜਿਹੜੀ ਕੀਤੀ ਹੋਈ ਹੈ ਤੇ ਇਹਨੂੰ ਢਾਹਣ ਵਾਸਤੇ ਪੁਲਿਸ ਦੀ ਹੈਲਪ ਚਾਹੀਦੀ ਹੈ। ਜਦੋਂ ਇਹਦਾ ਬੈਕਗ੍ਰਾਉਂਡ ਖੰਗਾਲਿਆ ਗਿਆ ਤਾਂ ਪਤਾ ਲੱਗਿਆ ਕਿ ਇੱਥੇ ਜਿਹੜਾ ਨਰਿੰਦਰ ਕੁਮਾਰ ਉਰਫ ਬਾਬਾ ਜਿਹੜਾ ਵਾ ਇੱਥੋਂ ਦਾ ਵਾਸੀ ਹੈ, ਤੇ ਇਹਦਾ ਜਦੋਂ ਅਸੀਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਤੇ ਚੌਦਾਂ ਮੁਕੱਦਮੇ ਜਿਹੜੇ ਆ ਦਰਜ ਨੇ, ਜਿਹਦੇ ਵਿੱਚੋਂ ਪੰਜ ਐਨ ਡੀ ਪੀ ਐਸ ਦੇ ਮੁਕੱਦਮੇ ਆ, ਤੇ ਇਹ ਪੰਜ ਐਨ ਡੀ ਪੀ ਐਸ ਦੇ ਮੁਕੱਦਮਿਆਂ ਚੋਂ ਇਹਨਾਂ ਨੂੰ ਚਾਰ ਚੋਂ ਜਿਹੜੀ ਹੈ ਸਜ਼ਾ ਜਾਪੀ ਵੀ ਇਹ ਹੋ ਚੁੱਕਾ ਵਾ ਤੇ ਇੱਕ ਜਿਹੜਾ ਵਾ ਜੇਰੇ ਸਮਾਇਤ ਹੈ।
ਮੈਡਮ, ਰੁਕ ਜਾ ਇੱਕ ਮਿੰਟ।
ਬਾਕੀ ਇਹਦੇ ਤੇ ਜਿਹੜੇ ਐਕਸਾਈਜ਼ ਐਕਟ ਦੇ ਤੇ ਗੈਂਬਲਿੰਗ ਦੇ ਮੁਕੱਦਮੇ ਦਰਜ ਹੈ। ਸੋ ਇਹਦੇ ਅੰਤਰਗਤ ਅਸੀਂ ਜਿਹੜਾ ਵਾ ਇੱਥੇ ਆਪਣੀ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਵਾਸਤੇ ਆਪਣੀ ਭਾਰੀ ਫੋਰਸ ਡਿਪਲੋਇਮੈਂਟ, ਬੈਰੀਕੇਡਿੰਗ ਕਰਕੇ ਜਿਹੜੀ ਨਗਰ ਨਿਗਮ ਦੀ ਨਾਲ ਮਦਦ ਕਰ ਰਹੇ ਹਾਂ।
ਜੇਲ੍ਹ 'ਚ ਕਿ ਬਾਹਰ ਹੈ?
ਨਹੀਂ, ਇਹ ਹਜੇ ਫਿਲਹਾਲ ਜਿਹੜਾ ਵਾ ਬਾਹਰ ਹੈ। ਚਾਰ ਮੁਕੱਦਮਿਆਂ 'ਚ ਸਜ਼ਾ ਜਿਹੜੀ ਹੈ ਕੱਟ ਕੇ ਜੇਲ੍ਹ 'ਚੋਂ ਆ ਚੁੱਕਾ।
ਹਜੇ ਵੀ
ਅਹ ਕਿੰਨੀ ਦੇਰ ਤੋਂ ਉੱਥੇ ਹੈਗਾ ਸੀਗਾ?
ਇਹ ਕਾਫੀ ਟਾਈਮ ਤੋਂ, ਬਹੁਤ ਪੁਰਾਣਾ ਇਹ ਬਣੀ ਹੋਈ ਹੈ ਤੇ ਕਾਫੀ ਟਾਈਮ ਤੋਂ ਹੀ ਇੱਥੇ ਰਹਿ।
ਠੀਕ ਹੈ।
ਪਰਿਵਾਰ ਵਿੱਚ ਹੋਰ ਵੀ ਕੋਈ ਹੈਗਾ ਇਹਨਾਂ ਨਾਲ?